ਹੈਲੋ ਬੱਚੋ, ਅੱਜ ਅਸੀਂ ਦੂਸਰੀ ਜਮਾਤ ਦਾ ਪਾਠ ਸੱਤਵਾਂ ਐਂਬਰ ਦਾ ਸਕੂਲ ਪੜ੍ਹਾਂਗੇ। ਅਸੀਂ ਜਾਣਾਂਗੇ ਕਿ ਐਂਬਰ ਨੂੰ ਆਪਣਾ ਸਕੂਲ ਕਿਉਂ ਚੰਗਾ ਲੱਗਦਾ ਹੈ। ਇਸ ਦੇ ਪਹਿਲੇ ਹੈ ਕੁਝ ਨਵੇਂ ਸ਼ਬਦ: ਚੰਗਾ, ਅਧਿਆਪਕ, ਕਹਾਣੀਆਂ, ਮੈਦਾਨ, ਦੋਸਤ, ਸਹੇਲੀ, ਖਿਆਲ, ਖੁਸ਼ੀ-ਖੁਸ਼ੀ। ਅਸੀਂ ਸਕੂਲ ਕਿਉਂ ਜਾਂਦੇ ਹਾਂ? ਸਕੂਲ ਸਾਡੇ ਲਈ ਕਿਉਂ ਜ਼ਰੂਰੀ ਹੈ? ਆਓ ਦੇਖੀਏ ਐਂਬਰ ਇਸ ਬਾਰੇ ਕੀ ਆਖਦੀ ਹੈ। ਸਾਰੇ ਬੱਚੇ ਸਕੂਲ ਜਾਂਦੇ ਹਨ। ਸਕੂਲ ਜਾਣਾ ਚੰਗੀ ਗੱਲ ਹੈ। ਸਕੂਲ ਵਿੱਚ ਬੱਚੇ ਪੜ੍ਹਨਾ ਤੇ ਲਿਖਣਾ ਸਿੱਖਦੇ ਹਨ। ਸਕੂਲ ਵਿੱਚ ਅਧਿਆਪਕ ਪੜ੍ਹਾਉਂਦੇ ਹਨ, ਚੰਗੀਆਂ ਚੰਗੀਆਂ ਗੱਲਾਂ ਦੱਸਦੇ ਹਨ, ਚੰਗੀਆਂ ਚੰਗੀਆਂ ਕਹਾਣੀਆਂ ਸੁਣਾਉਂਦੇ ਹਨ। ਸਕੂਲ ਵਿੱਚ ਨਵੇਂ ਨਵੇਂ ਦੋਸਤ ਮਿਲਦੇ ਹਨ। ਉਹ ਰਲ ਕੇ ਪੜ੍ਹਦੇ ਹਨ ਤੇ ਮਿਲ ਕੇ ਖੇਡਦੇ ਹਨ। ਅੱਗੇ ਕੀ ਕਹਿੰਦੇ ਐਂਬਰ? ਇਸ ਵਾਸਤੇ ਸਕੂਲ ਵਿੱਚ ਇੱਕ ਵੱਡਾ ਖੇਡ ਦਾ ਮੈਦਾਨ ਹੈ। ਕਦੇ ਕਦੇ ਸਾਡੇ ਅਧਿਆਪਕ ਵੀ ਉਹਨਾਂ ਨਾਲ ਖੇਡਦੇ ਹਨ। ਖੇਡਦੇ ਹੋਏ ਬੱਚੇ ਕਦੇ ਕਦੇ ਆਪਸ ਵਿੱਚ ਲੜ ਵੀ ਪੈਂਦੇ ਹਨ, ਪਰ ਅਧਿਆਪਕ ਉਹਨਾਂ ਨੂੰ ਸਮਝਾ ਵੀ ਦਿੰਦੇ ਹਨ। ਉਹ ਕਹਿੰਦੇ ਹਨ ਕਿ ਬੱਚਿਆਂ ਨੂੰ ਆਪਸ ਵਿੱਚ ਲੜਨਾ ਨਹੀਂ ਚਾਹੀਦਾ। ਚੰਗੇ ਬੱਚੇ ਕਦੇ ਵੀ ਲੜਾਈ ਨਹੀਂ ਕਰਦੇ। ਇੰਝ ਹੀ ਸਮਝਾਉਂਦੇ ਆ ਬੱਚੇ ਤੋਂ ਬੱਚਿਆਂ ਨੂੰ ਅਧਿਆਪਕ ਜਦੋਂ ਬੱਚੇ ਲੜਦੇ ਹੈ। ਤੁਹਾਨੂੰ ਵੀ ਸਮਝਾਉਂਦੇ ਆ ਨਾ ਤੁਹਾਡੇ ਅਧਿਆਪਕ ਜਦੋਂ ਤੁਸੀਂ ਆਪਸ ਵਿੱਚ ਲੜਦੇ ਹੋ? ਹੁਣ ਅਸੀਂ ਜਾਣਦੇ ਹਾਂ ਕਿ ਅੱਗੇ ਐਂਬਰ ਕੀ ਆਖਦੀ ਹੈ। ਸਾਨੂੰ ਸਾਡੇ ਦੋਸਤ ਬੜੇ ਚੰਗੇ ਲੱਗਦੇ ਹਨ। ਸਾਨੂੰ ਉਹਨਾਂ ਨਾਲ ਬੈਠ ਕੇ ਪੜ੍ਹਨਾ ਤੇ ਖੇਡਣਾ ਬੜਾ ਚੰਗਾ ਲੱਗਦਾ ਹੈ। ਇਸ ਲਈ ਸਾਨੂੰ ਸਾਡਾ ਸਕੂਲ ਚੰਗਾ ਲੱਗਦਾ ਹੈ। ਕੀ ਐਂਬਰ ਦੇ ਬਾਕੀ ਦੋਸਤ ਵੀ ਇਸੇ ਤਰ੍ਹਾਂ ਸੋਚਦੇ ਹਨ? ਉਹਨਾਂ ਦਾ ਸਕੂਲ ਬਾਰੇ ਕੀ ਖਿਆਲ ਹੈ? ਆਓ ਉਹਨਾਂ ਤੋਂ ਪੁੱਛੀਏ। ਮੇਰਾ ਨਾਮ ਸਰਗੀ ਹੈ। ਮੈਂ ਐਂਬਰ ਦੀ ਜਮਾਤ ਵਿੱਚ ਪੜ੍ਹਦੀ ਹਾਂ। ਐਂਬਰ ਮੇਰੇ ਐਂਬਰ ਮੇਰੀ ਸਭ ਤੋਂ ਚੰਗੀ ਸਹੇਲੀ ਹੈ। ਉਹ ਰੋਜ਼ ਸਕੂਲ ਆਉਂਦੀ ਹੈ। ਉਸ ਨੂੰ ਸਕੂਲ ਬੜਾ ਚੰਗਾ ਲੱਗਦਾ ਹੈ। ਮੈਨੂੰ ਵੀ ਸਕੂਲ ਬੜਾ ਚੰਗਾ ਲੱਗਦਾ ਹੈ। ਸਕੂਲ ਵਿੱਚ ਸਾਰੇ ਅਧਿਆਪਕ ਸਾਨੂੰ ਬੜਾ ਪਿਆਰ ਕਰਦੇ ਹਨ। ਇਸ ਲਈ ਅਸੀਂ ਉਹਨਾਂ ਦਾ ਕਹਿਣਾ ਮੰਨਦੇ ਹਾਂ। ਉਹ ਕਹਿੰਦੇ ਹਨ ਕਿ ਆਪਣੇ ਬਸਤੇ ਅਤੇ ਆਪਣੀਆਂ ਕਿਤਾਬਾਂ ਦੀ ਸੰਭਾਲ ਕਰੋ, ਹਮੇਸ਼ਾ ਸਾਫ਼-ਸਾਫ਼ ਲਿਖੋ, ਆਪਣੇ ਸਕੂਲ ਤੇ ਆਪਣੀ ਜਮਾਤ ਦਾ ਕਮਰਾ ਸਾਫ਼ ਰੱਖੋ, ਜਮਾਤ ਵਿੱਚ ਹਮੇਸ਼ਾ ਚੁੱਪ ਕਰਕੇ ਬੈਠੋ। ਉਹ ਇਹ ਵੀ ਕਹਿੰਦੇ ਹਨ ਕਿ ਹਰ ਕੰਮ ਵੇਲੇ ਨਾਲ ਕਰੋ। ਗੁੱਲੂ ਦਾ ਆਪਣੇ ਸਕੂਲ ਬਾਰੇ ਕੀ ਖਿਆਲ ਹੈ? ਗੁੱਲੂ ਐਂਬਰ ਦਾ ਦੋਸਤ ਹੈ। ਮੇਰਾ ਨਾਮ ਗੁੱਲੂ ਹੈ। ਮੇਰਾ ਪੂਰਾ ਨਾਮ ਗੁੱਲ ਸੰਦੀਪ ਹੈ। ਮੈਂ ਵੀ ਐਂਬਰ ਦੀ ਹੀ ਜਮਾਤ ਵਿੱਚ ਪੜ੍ਹਦਾ ਹਾਂ। ਇਸ ਵਿੱਚ ਖੇਡਣ ਲਈ ਇੱਕ ਵੱਡਾ ਸਾਰਾ ਮੈਦਾਨ ਹੈ। ਮੇਰਾ ਸਕੂਲ ਬੜਾ ਚੰਗਾ, ਮੈਂ ਇੱਥੇ ਆਏਗਾ, ਮੈਨੂੰ ਮੇਰਾ ਸਕੂਲ ਬੜਾ ਚੰਗਾ ਲੱਗਦਾ ਹੈ। ਮੇਰੇ ਘਰ ਵਿੱਚ ਖੇਡਣ ਲਈ ਕੋਈ ਥਾਂ ਨਹੀਂ, ਪਰ ਸਕੂਲ ਵਿੱਚ ਖੇਡ ਕੇ ਮੈਨੂੰ ਬੜਾ ਚੰਗਾ ਲੱਗਦਾ ਹੈ। ਮੈਂ ਖੁਸ਼ੀ-ਖੁਸ਼ੀ ਸਕੂਲ ਆਉਂਦਾ ਹਾਂ। ਇਸ ਦੀ ਬੈਕ ਐਕਸਰਸਾਈਜ਼ ਕਰਦੇ ਹਾਂ। ਪਤਾ ਚੱਲਿਆ ਸਕੂਲ ਬੱਚਿਆਂ ਨੂੰ ਸਕੂਲ ਵਿੱਚ ਆਉਣਾ ਕਿਉਂ ਚੰਗਾ ਲੱਗਦਾ? ਤੁਹਾਨੂੰ ਆਪਣੇ ਸਕੂਲ ਵਿੱਚ ਜਾਣਾ ਚੰਗਾ ਲੱਗਦਾ ਕਿ ਨਹੀਂ ਚੰਗਾ ਲੱਗਦਾ? ਕਮੈਂਟ ਵਿੱਚ ਪਲੀਜ਼ ਲਿਖਿਓ। ਇਸ ਦੇ ਦੋ ਸ਼ਬਦ ਹੀ ਹੈ, ਸ਼ਬਦ ਅਰਥ ਹੈ ਖੁਸ਼ੀ ਖੁਸ਼ੀ, ਖੁਸ਼ ਹੋ ਕੇ, ਸਹੇਲੀ, ਮਿੱਤਰ। ਇਹਦੇ ਅਸੀਂ ਹੁਣ ਕਰਨੇ ਆਏ, ਹੇਠਾਂ ਦਿੱਤੇ ਪ੍ਰਸ਼ਨਾਂ ਦੇ ਸਹੀ ਉੱਤਰ ਚੁਣੋ। ਬੱਚੇ ਸਕੂਲ ਕਿਉਂ ਜਾਂਦੇ ਹਨ? ਖੇਡਣ ਲਈ, ਲੜਨ ਲਈ, ਪੜ੍ਹਨ ਲਈ ਜਾਂ ਕਹਾਣੀਆਂ ਸੁਣਨ ਲਈ? ਤੇ ਕਹਿ ਦਿਓ ਕਿਸ ਲਈ ਜਾਂਦੇ ਹਨ? ਪੜ੍ਹਨ ਲਈ। ਬੱਚੇ ਕਿੱਥੇ ਖੇਡਦੇ ਹਨ? ਘਰ ਵਿੱਚ, ਸ਼੍ਰੇਣੀ ਦੇ ਕਮਰੇ ਵਿੱਚ, ਗਲੀ ਵਿੱਚ, ਮੈਦਾਨ ਵਿੱਚ। ਖੇਡ ਦੇ ਮੈਦਾਨ ਵਿੱਚ। ਐਂਬਰ ਦੀ ਸਹੇਲੀ ਦਾ ਨਾਂ? ਸਰਗੀ, ਸਿਮਰਤ, ਨਿਮਰਤ, ਰਮਨ। ਸਰਗੀ। ਸਕੂਲ ਵਿੱਚ ਕੌਣ ਪੜ੍ਹਾਉਂਦੇ ਹਨ? ਬੱਚੇ, ਵਿਦਿਆਰਥੀ, ਅਧਿਆਪਕ, ਕਮਰੇ। ਅਧਿਆਪਕ। ਬੱਚੇ ਕਿਤਾਬਾਂ ਕਿੱਥੇ ਰੱਖਦੇ ਹਨ? ਮੇਜ਼ ਉੱਤੇ, ਬਸਤੇ ਵਿੱਚ ਜਾਂ ਕਮਰੇ ਵਿੱਚ ਜਾਂ ਕੁਰਸੀ ਵਿੱਚ। ਸਕੂਲ ਵਿੱਚ ਜੋ ਬੱਚੇ ਆਪਣੀਆਂ ਕਿਤਾਬਾਂ ਬਸਤੇ ਵਿੱਚ ਰੱਖਦੇ ਹਨ ਤੇ ਜਦੋਂ ਪੜ੍ਹਨਾ ਹੋਏ ਤੇ ਡੈਸਕ 'ਤੇ ਰੱਖਦੇ ਹਨ, ਤੇ ਡੈਸਕ 'ਤੇ ਲਿਖਿਆ ਹੀ ਨਹੀਂ, ਤੇ ਇਸ ਕਰਕੇ ਬਸਤੇ ਵਿੱਚ। ਹੁਣ ਅਸੀਂ ਇਹਦੇ ਪ੍ਰਸ਼ਨ ਉੱਤਰ ਕਰਾਂਗੇ। ਸਰਗੀ ਨੂੰ ਆਪਣਾ ਸਕੂਲ ਕਿਉਂ ਚੰਗਾ ਲੱਗਦਾ ਹੈ? ਕਿਉਂਕਿ ਸਾਰੇ ਅਧਿਆਪਕ ਉਸ ਨੂੰ ਪਿਆਰ ਕਰਦੇ ਹਨ ਤੇ ਉਹਨਾਂ ਨੂੰ ਉਸ ਨੂੰ ਚੰਗੀਆਂ ਚੰਗੀਆਂ ਗੱਲਾਂ ਸਿਖਾਉਂਦੇ ਹਨ। ਅਧਿਆਪਕ ਤੁਹਾਨੂੰ ਕੀ ਦੱਸਦੇ ਹਨ? ਸਾਨੂੰ ਅਧਿਆਪਕ ਚੰਗੀਆਂ ਗੱਲਾਂ ਦੱਸਦੇ ਹਨ, ਸਾਨੂੰ ਸਮੇਂ ਸਿਰ ਆਪਣਾ ਕੰਮ ਕਰਨਾ ਚਾਹੀਦਾ ਹੈ ਤੇ ਆਪਣੀਆਂ ਚੀਜ਼ਾਂ ਦੀ ਸੰਭਾਲ ਕਰਨੀ ਚਾਹੀਦੀ ਹੈ। ਸਰਗੀ ਦੀ ਸਹੇਲੀ ਦਾ ਨਾਂ ਐਂਬਰ ਸੀ। ਗੁੱਲੂ ਦਾ ਪੂਰਾ ਨਾਮ ਗੁਲਸ਼ਨਦੀਪ। ਗੁੱਲੂ ਨੂੰ ਆਪਣਾ ਸਕੂਲ ਕਿਉਂ ਚੰਗਾ ਲੱਗਦਾ? ਕਿਉਂਕਿ ਸਕੂਲ ਵਿੱਚ ਵੱਡਾ ਸਾ ਮੈਦਾਨ ਹੈ ਤੇ ਉਹਨੂੰ ਉੱਥੇ ਖੇਡਣਾ ਚੰਗਾ ਲੱਗਦਾ ਹੈ। ਅੱਗੇ ਹੈ ਵਾਕ ਪੂਰੇ ਕਰੋ। ਸਾਡੇ ਅਧਿਆਪਕ ਸਾਰੇ ਅਧਿਆਪਕ ਬੱਚਿਆਂ ਨੂੰ ਬਹੁਤ ਪਿਆਰ ਕਰਦੇ ਹਨ। ਉਹ ਸਾਨੂੰ ਚੰਗੀਆਂ ਗੱਲਾਂ ਦੱਸਦੇ ਹਨ। ਅਸੀਂ ਸਭ ਉਹਨਾਂ ਦਾ ਕਹਿਣਾ ਮੰਨਦੇ ਹਾਂ। ਸਾਰੇ ਸਕੂਲ ਸਾਡੇ ਸਕੂਲ ਵਿੱਚ ਇੱਕ ਖੇਡ ਦਾ ਮੈਦਾਨ ਹੈ। ਇੱਥੇ ਅਸੀਂ ਰਲ ਕੇ ਖੇਡਦੇ ਹਾਂ। Thank you ਬੱਚੋ, ਬਾਏ ਬਾਏ।